ਪਿੰਡ ਬੇਨੜਾ ਜਿਹੜਾ ਨੇੜੇ ਧੂਰੀ ਤੋਂ ਸੰਗਤ ਪਹੁੰਚੀ ਹੈ ਜੀ। ਦਿਲੋਂ ਧੰਨਵਾਦ ਸਾਰੇ ਦਾਨੀ ਸੱਜਣਾਂ ਦਾ, ਪਿੰਡ ਵਾਸੀਆਂ ਦਾ ਔਰ ਸਾਰੇ ਵੀਰਾਂ ਦਾ। ਅੱਜ ਡੇਢ ਲੱਖ ਰੁਪਏ ਦਾ ਡੀਜ਼ਲ ਜਿਹੜਾ ਸਾਨੂੰ ਟੈਂਕ ਦੇ ਵਿੱਚ ਭਰਵਾ ਕੇ ਚੱਲੇ ਨੇ ਜੀ ਵੀਰੋ ਨੀ, ਅਤੇ ਸਵਾ ਦੋ ਸੌ ਕੁਆਂਟਲ ਜਿਹੜਾ ਚਾਰ ਵੀ ਲੋੜਵੰਦਾਂ ਨੂੰ, ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਤੱਕ ਚਾਰ ਦੀ ਸੇਵਾ ਵੀ ਕੀਤੀ। ਤਹਿ ਦਿਲੋਂ ਧੰਨਵਾਦ ਸਾਰੇ ਨਗਰ ਦਾ, ਜਿੰਨੇ ਵੀ ਦਾਨੀ ਸੱਜਣਾਂ ਨੇ ਜਿਹੜੀ ਸਪੋਰਟ ਕੀਤੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਦੱਸਣਾ ਚਾਹੁੰਦੇ ਹਾਂ, ਜਿਸ ਜਗ੍ਹਾ ਤੇ ਸੇਵਾ ਚੱਲ ਰਹੀ ਆ, ਸਾਡੇ ਕੋਲੇ ਤਿੰਨ ਪਿੰਡ ਨੇ ਜੀ, ਪਿੰਡ ਝੁੱਗੀਆਂ, ਪੀਰ ਬਖਸ਼, ਰਾਦਲਕੇ ਅਤੇ ਰਾਮ ਸਿੰਘ ਵਾਲਾ। ਤਿੰਨੇ ਪਿੰਡਾਂ ਦੀ ਜਿਹੜੀ ਜ਼ਮੀਨ ਆ, ਉਹ ਤਿੰਨ ਸੌ ਕਿੱਲੇ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਰੇਤ ਆ ਜੀ। ਅਸੀਂ ਤੁਹਾਡੇ ਤੋਂ ਹੋਰ ਜਿਹੜੀ ਆਸ ਆ ਵੀ ਤੁਸੀਂ ਟਰੈਕਟਰ ਜ਼ਰੂਰ ਭੇਜੋ ਸਾਰੇ ਭੈਣ ਭਰਾ ਰਲ ਕੇ, ਤਾਂ ਕਿ ਜਿਹੜੀ ਤਿੰਨ ਪਿੰਡਾਂ ਦੀ ਤਿੰਨ ਸੌ ਜਿਹੜੀ ਕਿੱਲਾ ਉਹ ਪੱਧਰ ਹੋ ਸਕੇ। ਤੇ ਅਸੀਂ ਧੰਨਵਾਦ ਕਰਦੇ ਹਾਂ ਪਿੰਡ ਬੇਰੜਾ ਦੀ ਜਿਹੜੀ ਬੇਨੜਾ ਦੀ ਸਾਰੀ ਸੰਗਤ ਦਾ ਔਰ ਵੀਰ ਉਹਨਾਂ ਦਾ ਜਿਨ੍ਹਾਂ ਨੇ ਇੱਥੇ ਆ ਕੇ ਜਿਹੜੀ ਡੀਜ਼ਲ ਦੀ ਸੇਵਾ ਕੀਤੀ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਜਿਹੜੀ ਇਹ ਸੇਵਾ ਅੱਜ ਜ਼ਿੰਮੇਵਾਰੀ ਦੇ ਕੇ ਚੱਲੇ ਨੇ, ਤਹਿ ਦਿਲੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਬੋਲੋ।
ਅਸੀਂ ਅੱਜ ਬੇਨੜਾ ਸੰਗਤ ਸਾਰੀ ਬਾਬਾ ਜੀ ਕੋਲੇ ਆਈ ਹੈ। ਸਾਨੂੰ ਬਾਬਾ ਜੀ ਤੇ ਭਰੋਸਾ ਹੈ। ਅਸੀਂ ਪਹਿਲਾਂ ਇੱਕ ਵਾਰ ਇੱਥੇ ਸਾਰੇ ਏਰੀਏ ਦੇ ਵਿੱਚ ਦੇਖ ਕੇ ਗਏ ਤੇ ਕਿ ਨੁਕਸਾਨ ਕਿੱਥੇ ਜ਼ਿਆਦਾ ਹੋਇਆ ਤੇ ਵੰਡ ਕਿੱਥੇ ਠੀਕ ਹੋ ਰਹੀ ਹੈ। ਅਸੀਂ ਉਸੇ ਨੂੰ ਮੁੱਖ ਰੱਖ ਕੇ ਅੱਜ ਜੋ ਸੰਗਤ ਦੇ ਵਿਚਾਰ ਅਨੁਸਾਰ ਡੇਢ ਸੌ ਲੀਟਰ ਤੇਲ ਅਤੇ ਦ- ਸਵਾ ਦੋ ਸੌ ਕੁਇੰਟਲ ਚਾਰ ਦੀ ਸੇਵਾ ਕੀਤੀ ਹੈ। ਅਸੀਂ ਬਾਬਾ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਪਿੰਡ ਦੀ ਸੰਗਤ ਦਾ ਵਿਚਾਰ ਹੋਊਗਾ, ਅਸੀਂ ਬਾਬਾ ਜੀ ਨਾਲ ਵੱਧ ਤੋਂ ਵੱਧ ਸਹਿਯੋਗ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰੇ ਨਗਰ ਦਾ ਹੀ ਜੀ।